ਸੋ ਦਰਸ਼ਕੋ, ਇਸ ਵਕਤ SYL ਨਹਿਰ ਦੇ ਵਿੱਚੋਂ ਲਾਸ਼ ਜਿਹੜੀ ਉਹ ਮਿਲ ਚੁੱਕੀ ਹੈ। ਦੇਖੋ ਤੁਸੀਂ ਕਿਸ ਤਰੀਕੇ ਦੇ ਨਾਲ ਬਾਡੀ ਨੂੰ ਜਿਹੜਾ ਕਿ ਪੂਰਾ ਪੈਕ ਕੀਤਾ ਜਾ ਰਿਹਾ ਤਾਂ ਜੋ ਪੁਲਿਸ ਪ੍ਰਸ਼ਾਸਨ ਦੇ ਹਵਾਲੇ ਕੀਤਾ ਜਾਵੇ। ਇਹ ਕਿਰਮਚ SYL ਨਹਿਰ ਹੈ ਜਿੱਥੋਂ ਲਾਸ਼ ਜਿਹੜੀ ਮਿਲੀ। ਲਗਾਤਾਰ ਸਿਲਸਿਲਾ ਜਿਹੜਾ ਜਾਰੀ ਸੀ। ਗੋਤਾਖੋਰ ਪ੍ਰਗਟ ਸਿੰਘ ਨੇ ਵੀ ਦੱਸਿਆ ਇਹ 18ਵੀਂ ਲਾਸ਼ ਹੈ ਜੋ ਕਿ ਇੱਕ ਮਹੀਨੇ ਦੇ ਵਿੱਚ ਇਹ ਮਿਲੀ ਹੈਗੀ। ਕੇਸ ਲਗਾਤਾਰ ਵੱਧ ਰਹੇ ਨੇ। ਬਹੁਤ ਦੁੱਖ ਹੋ ਰਿਹਾ ਕਿ ਇਦਾਂ ਆਪਣੀਆਂ ਜਾਨਾਂ ਗਵਾ ਰਹੇ ਨੇ।
ਅੱਜ ਅਸੀਂ ਲਾਈਵ ਹਾਂ ਨਹਿਰਾਂ ਤੋਂ, ਜਿੱਥੇ ਕਿ SYL ਨਹਿਰ ਤੇ ਆਪਾਂ ਖੜੇ ਹੋਏ ਹਾਂ। ਜਿਹੜਾ ਲਾਸ਼ਾਂ ਦਾ ਦੌਰ ਹੈ ਤੂੰ ਮਤਲਬ ਕਿ ਰੁਕ ਨਹੀਂ ਰਿਹਾ, ਲਗਾਤਾਰ ਲਾਸ਼ਾਂ ਮਿਲ ਰਹੀਆਂ ਨੇ। ਸਾਡੇ ਵੀਰ ਪ੍ਰਗਟ ਸਿੰਘ ਗੋਤਾਖੋਰ ਸਾਡੇ ਨਾਲ ਨੇ, ਜਿਹੜੇ ਕਿ ਲਗਾਤਾਰ ਲਾਸ਼ਾਂ ਦੀ ਕੱਢਣ ਦੀ ਸੇਵਾ ਕਰਦੇ ਆ, ਮਗਰਮੱਛ ਫੜਨ ਦੀ ਸੇਵਾ ਕਰਦੇ ਆ ਤੇ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ ਹੋਇਆ ਹੈ। ਲਾਈਵ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਕਿ ਹੁਣ ਵੀ ਇੱਕ ਲਾਸ਼ ਮਿਲੀ ਆ ਤੇ ਜਾਣਾਂਗੇ ਵੀਰ ਕੋਲੋਂ। ਪ੍ਰਗਟ ਸਿੰਘ ਗੋਤਾਖੋਰ ਲਗਾਤਾਰ ਇਹ ਸੇਵਾ ਨਿਭਾ ਰਹੇ ਆ, ਹਰਿਆਣਾ ਨਿਭਾਉਂਦੇ ਆ। ਇਹਨਾਂ ਦਾ ਨੰਬਰ ਵੀ ਲਿਖਿਆ ਹੋਇਆ। ਕੋਈ ਵੀ ਬੰਦੇ ਨੇ ਲਾਸ਼ ਵਗੈਰਾ ਜਾਂ ਨਹਿਰਾਂ ਦੇ ਵਿੱਚ ਕੋਈ ਵੀ ਸੁਸਾਈਡ ਕਰਦਾ ਹੈ ਤੇ ਆ ਵੀਰ ਸੇਵਾਵਾਂ ਨਿਭਾਉਂਦੇ ਨੇ। ਬਹੁਤ ਮੁਸ਼ਕਲ ਆ, ਕਿਉਂਕਿ ਆਪਾਂ ਵੀ ਦੇਖਿਆ ਤੇ ਲਾਸ਼ ਪਈ ਹੋਈ ਸਾਈਡ ਦੇ ਉੱਤੇ, ਮਤਲਬ ਕਿ ਜਦੋਂ ਨਹਿਰ ਦੇ ਵਿੱਚ ਤੈਰ ਕੇ ਆਈ, ਉਹਨਾਂ ਨੇ ਹੁਣ ਕੱਢਣੀ ਹੈ ਤੇ ਐਂਬੂਲੈਂਸ ਦੀ ਵੇਟ ਕਰ ਰਹੇ ਆ। ਪ੍ਰਸ਼ਾਸਨ ਵੀ ਆ ਕੇ ਖੜਿਆ ਹੋਇਆ, ਪਰ ਉੱਥੇ ਹੀ ਗੱਲ ਕਰੀਏ ਕਿ ਖੜਨਾ ਵੀ ਇੰਨਾ ਮੁਸ਼ਕਲ ਹੁੰਦਾ ਤੇ ਇੱਥੇ ਲਾਸ਼ਾਂ ਆਪਣੇ ਹੱਥੀਂ ਕੱਢਦੇ ਆ। ਤੇ ਵੀਰ ਨਾਲ ਗੱਲਬਾਤ ਕਰਾਂਗੇ। ਵੀਰ ਜੀ ਪ੍ਰਗਟ ਸਿੰਘ ਜੀ, ਸਾਨੂੰ ਦੱਸੋ, ਦਰਸ਼ਕ ਲਾਈਵ ਦੇਖ ਰਹੇ ਆ ਤੁਹਾਨੂੰ, ਵੀ ਕਿੰਨਾ ਕੁ ਮੁਸ਼ਕਲ ਹੈ ਇਹਨਾਂ ਚੀਜ਼ਾਂ ਦਾ, ਕਿਉਂਕਿ ਲਗਾਤਾਰ ਜਿਹੜੀ ਲਾਸ਼ਾਂ ਹੁਣ ਮਿਲ ਰਹੀਆਂ, ਕਾਰਨ ਕੀ ਹੈ ਲਾਸ਼ਾਂ ਮਿਲਣ ਦਾ ਸਭ ਤੋਂ ਜ਼ਿਆਦਾ?
ਹਾਂਜੀ ਬਿਲਕੁਲ, ਪਹਿਲਾਂ ਤੇ ਤਹਿ ਦਿਲ ਤੋਂ ਤੁਹਾਡਾ ਸਤਿ ਸ੍ਰੀ ਅਕਾਲ, ਧੰਨਵਾਦ ਤੁਹਾਡੇ ਸਾਰੇ ਵੇਖਣ ਵਾਲੇ ਭਰਾਵਾਂ ਭੈਣਾਂ ਦਾ ਵੀ ਧੰਨਵਾਦ। ਔਰ ਲਗਾਤਾਰ 24 ਸਾਲਾਂ ਤੋਂ ਮੈਂ ਇਨਸਾਨੀਅਤ ਦੀ ਸੇਵਾ ਨਿਭਾ ਰਿਹਾ। ਹੁਣ ਮੇਰੇ ਵਾਸਤੇ ਕੋਈ ਜ਼ਿਆਦਾ ਮੁਸ਼ਕਲ ਨਹੀਂ ਹੈ, ਕਿਉਂਕਿ ਮੈਂ ਆਪਣੇ ਹੱਥਾਂ ਦੇ ਨਾਲ ਪੰਜ ਪੰਜ ਟੁਕੜਿਆਂ 'ਚ ਲਾਸ਼ਾਂ ਕੱਢ ਚੁੱਕਿਆ, ਮੈਂ ਆਪਣੇ ਹੱਥਾਂ ਦੇ ਨਾਲ ਪਿੰਜਰ ਚੁੱਕ ਚੁੱਕਿਆ, ਮੈਂ ਆਪਣੇ ਹੱਥਾਂ ਦੇ ਨਾਲ ਮਤਲਬ ਕਿ ਇੱਕ ਬਾਜੂ ਫੜੀ ਤਾਂ ਬਾਜੂ ਹੱਥ 'ਚ ਆ ਗਈ, ਲੱਤ ਫੜੀ ਤਾਂ ਲੱਤ ਹੱਥ 'ਚ ਆ ਗਈ। ਸੋ ਇਹ ਵੱਡੀ ਗੱਲ ਨਹੀਂ ਹੈ, ਲੇਕਿਨ ਸਭ ਤੋਂ ਵੱਡੀ ਗੱਲ ਇਹ ਆ ਕਿ ਇਹ ਮਾਮਲੇ ਲਗਾਤਾਰ ਵੱਧਦੇ ਚਲੇ ਜਾ ਰਹੇ ਨੇ ਪਿਛਲੇ 5-7 ਸਾਲ ਤੋਂ। ਔਰ ਅਗਰ ਕੁਰੂਕਸ਼ੇਤਰ ਹਲਕੇ ਦੀ ਮੈਂ ਗੱਲ ਕਰਾਂ ਤੇ ਮਹਿਜ ਇੱਕ ਮਹੀਨੇ ਦੇ ਵਿੱਚ 18ਵੀਂ ਲਾਸ਼ ਹੈ ਜੋ ਆਪਾਂ ਅੱਜ ਕੱਢ ਰਹੇ ਹਾਂ। ਇਹ ਲਾਸ਼ ਵੀ 10 ਦਿਨ ਪੁਰਾਣੀ ਹੈ, ਕਾਫੀ ਡੈਮੇਜ ਹੈ, ਗਲੀ ਪਈ ਹੈ। ਸੱਚ ਹੈ, ਜਿਵੇਂ ਤੁਸੀਂ ਦੱਸਿਆ ਵੀ ਕੋਲ ਖੜਾ ਵੀ ਨਹੀਂ ਜਾਂਦਾ। ਜਦੋਂ ਹੁਣ ਲਾਸ਼ ਕੱਢਾਂਗੇ, ਅਗਰ ਇੱਥੇ 50 ਬੰਦੇ ਹੋਣਗੇ, 50 ਵਿੱਚੋਂ 40 ਭੱਜ ਜਾਣਗੇ ਔਰ 40 ਵਿੱਚੋਂ 35 ਲੋਕ ਐਸੇ ਹੋਣਗੇ ਜਿਨ੍ਹਾਂ ਆਪਣੇ ਮੂੰਹ ਤੇ ਕੱਪੜੇ ਬੰਨ੍ਹ ਲੈਣੇ ਨੇ, ਕਿਉਂਕਿ ਇਹ ਲਾਸ਼ ਇੰਨੀ ਡੈਮੇਜ ਹੁੰਦੀ ਹੈ, ਇਹਦੀ ਸਮੈਲ ਐਡੀ। ਲੇਕਿਨ ਅਸੀਂ ਫਿਰ ਵੀ 24 ਸਾਲਾਂ ਤੋਂ ਇਹ ਸੇਵਾ ਇਨਸਾਨੀਅਤ ਦੇ ਤੌਰ ਤੇ ਨਿਭਾ ਰਹੇ ਹਾਂ, ਬਿਲਕੁਲ ਫ੍ਰੀ ਨਿਭਾ ਰਹੇ ਹਾਂ। ਹਰਿਆਣਾ, ਪੰਜਾਬ, ਰਾਜਸਥਾਨ, ਰੁੜਕੀ, ਨਹਿਰਾਂ ਚੋਂ, ਤਲਾਬਾਂ ਚੋਂ, ਜਿੱਥੇ ਵੀ
ਕਿੰਨੀਆਂ ਲਾਸ਼ਾਂ ਹੁਣ ਤੱਕ ਭਾਈ ਸਾਹਿਬ ਤੁਸੀਂ ਕੱਢ ਚੁੱਕੇ?
17,000 ਬੋਡੀਜ਼ ਆਖਰੀ ਵਾਰ ਕੱਢ ਚੁੱਕੇ ਹਾਂ, ਪਰਿਵਾਰਾਂ ਤੱਕ ਪਹੁੰਚਾ ਚੁੱਕੇ ਹਾਂ। 18 ਮਗਰਮੱਛ ਫੜ ਚੁੱਕੇ ਹਾਂ, 3400-3500 ਲੋਕ ਜਿੰਦੇ ਕੱਢ ਚੁੱਕੇ ਹਾਂ। ਔਰ ਇਹ ਨਹਿਰਾਂ ਦੇ ਵਿੱਚੋਂ ਗਊਆਂ ਕੱਢਣੀਆਂ, ਮਤਲਬ ਜੋ ਵੀ ਨਹਿਰਾਂ ਨੂੰ ਲੈ ਕੇ ਅੱਜ ਸੇਵਾਵਾਂ ਨੇ ਸਾਰੀਆਂ ਮੇਰੇ ਵੱਲੋਂ ਕੀਤੀਆਂ ਜਾ ਰਹੀਆਂ, ਪਰਮਾਤਮਾ ਕਰਵਾ ਰਿਹਾ। ਔਰ ਅੱਜ ਵੀ ਇੱਕ ਲਾਸ਼ ਦਾ ਫੋਨ ਆਇਆ ਸੀ, ਫਿਲਹਾਲ ਮੌਕੇ ਤੇ ਪਹੁੰਚ
ਭਾਈ ਸਾਹਿਬ, ਕਿਵੇਂ ਸਮਾਂ ਕੱਢ ਲੈਂਦੇ ਹੋ? ਕਿਉਂਕਿ ਤੁਸੀਂ ਹੁਣ ਜਦੋਂ ਫੋਨ ਆਇਆ ਸਾਡਾ, ਤੁਸੀਂ ਜਦੋਂ ਸਾਨੂੰ ਫੋਨ ਕੀਤਾ ਤਾਂ ਸਾਨੂੰ ਘੰਟਾ ਡੇਢ ਲੱਗ ਗਿਆ ਤੇ ਪਹੁੰਚਣ ਚ।
ਜੀ ਜੀ।
ਪਰ ਤੁਸੀਂ ਕਿੱਦਾਂ ਸਮਾਂ ਕੱਢ ਲੈਂਦੇ ਹੋ? ਕਿਉਂਕਿ ਜਦੋਂ ਫੋਨ ਆਇਆ ਤੇ ਤੁਸੀਂ ਤੇ ਐਮਰਜੈਂਸੀ ਪਹੁੰਚਣਾ ਹੁੰਦਾ, ਪਰ ਕਿਸ ਤਰ੍ਹਾਂ ਦੀ ਉਹ ਐਕਟੀਵਿਟੀ ਹੁੰਦੀ ਆ ਵੀ ਮਿੰਟੋ ਮਿੰਟੀ ਤੁਸੀਂ ਇੱਥੇ ਪਹੁੰਚ ਰਹੇ ਹੋ, ਘੰਟੇ 2 ਘੰਟੇ ਦੇ ਵਿੱਚ?
ਜੀ। ਬਿਲਕੁਲ ਬਿਲਕੁਲ, ਅਗਰ 10, 20, 30 ਕਿਲੋਮੀਟਰ ਦੇ ਵਿੱਚੋਂ ਫੋਨ ਆਂਦਾ ਤਾਂ ਅਸੀਂ ਨਿਰਧਾਰਤ ਸਮਾਂ ਫੈਮਿਲੀ ਨੂੰ ਦੇ ਦਿੰਦੇ ਆ ਵੀ ਇੰਨੀ ਟਾਈਮ 'ਚ ਅਸੀਂ ਪਹੁੰਚ ਜਾਣਾ, ਤੇ ਉਹਨੇ ਸਮੇਂ 'ਚ ਪਹੁੰਚ ਜਾਂਦੇ ਆ।
ਹਾਂਜੀ,
ਪਿੱਛੋਂ ਇੱਕ ਦੋ ਡਰਾਈਵਰ ਆਪਣਾ ਲੋਕਲ ਵੀ ਛੱਡ ਦਿੰਦੇ ਆ, ਅਗਰ ਪਿੱਛੋਂ ਹੋਰ ਕੋਈ ਬੋਡੀਸ ਆ ਜਾਏ ਤੇ ਉਹ ਟੀਮ ਸਾਡੀ ਰੈਸਕਿਊ ਕਰ ਸਕੇ।
ਅੱਛਾ,
ਔਰ ਅਸੀਂ ਬਾਹਰ ਜਿਵੇਂ ਰਾਜਸਥਾਨ ਚਲੇ ਗਏ, ਰੁੜਕੀ ਚਲੇ ਗਏ, ਜਾਂ ਹੁਣ ਮੈਂ ਜੀਰਾ ਗਿਆ ਹਾਂ ਤਰਨ ਤਾਰਨ ਪੁਲਿਸ ਦੇ ਨਾਲ, ਜਿੱਥੇ ਇੱਕ ਮਹਿਲਾ ਨੇ ਬੜੀ ਬੇਰਹਿਮੀ ਦੇ ਨਾਲ ਆਪਣੇ ਬੰਦੇ ਨੂੰ ਪਹਿਲਾਂ ਕਤਲ ਕੀਤਾ, ਫਿਰ 40-40 ਕਿਲੋ ਦੇ ਪੱਥਰ ਬੰਨੇ, ਫਿਰ ਉਹਨੂੰ ਸਰੀਏ ਦੇ ਨਾਲ ਲਪੇਟਿਆ, ਫਿਰ ਉਹਨੂੰ ਨਹਿਰ। ਜਦੋਂ ਮੈਂ ਆਊਟ ਆਫ ਸਟੇਟ ਜਾਂਦਾ, ਪਿੱਛੇ ਟੀਮ ਛੱਡ ਕੇ ਜਾਂਦਾ, ਨਹੀਂ ਤੇ ਮੈਕਸਿਮਮ ਆਪਣੇ ਲੋਕਲ ਏਰੀਏ ਦੇ ਵਿੱਚ ਹੀ ਐਕਟੀਵਿਟੀ ਦੇ ਕੇ ਅਸੀਂ ਹਰ ਟਾਈਮ ਤਿਆਰ ਰਹਿੰਦੇ ਹਾਂ, ਕਿਉਂਕਿ ਪੂਰਾ ਦੇਸ਼ ਅੱਜ ਸਾਡੀ ਟੀਮ ਦੇ ਵਿੱਚ ਸ਼ਾਮਿਲ ਹੋ ਚੁੱਕਿਆ।
ਬਿਲਕੁਲ,
ਕੋਈ ਵੀ ਮੰਨ ਲਓ ਕਿ ਤੁਸੀਂ ਕਵਰੇਜ ਕਰਕੇ ਵਾਪਸ ਘਰ ਵੱਲ ਜਾ ਰਹੇ ਹੋ ਨਹਿਰ ਕਿਨਾਰੇ, ਤੇ ਤੁਹਾਨੂੰ ਨਹਿਰ ਦੇ ਵਿੱਚ ਕੁਝ ਵੀ ਨਜ਼ਰ ਆਏਗਾ, ਵਾਰਿਸ ਲਵਾਰਿਸ ਲਾਸ਼ ਨਜ਼ਰ ਆਏਗੀ, ਕੋਈ ਗਾਂ ਡੁੱਬਦੀ ਨਜ਼ਰ ਆਏਗੀ, ਕੋਈ ਬੰਦਾ ਖੜਾ ਨਜ਼ਰ ਆਏਗਾ, ਤੇ ਉਹ ਲੋਕ ਫਿਰ ਫੋਨ ਕਰ ਦਿੰਦੇ ਨੇ, ਫਿਰ ਅਸੀਂ ਮੈਕਸਿਮਮ ਪਹੁੰਚਦੇ ਹਾਂ।
ਹਾਂਜੀ, ਤੇ ਫੋਨ ਕਰ ਦਿਓ। ਦੇਖੋ ਤੁਸੀਂ ਆਹ ਦੇਖੋ, ਗੋਤਾਖੋਰ ਫ੍ਰੀ ਪ੍ਰਗਟ ਸਿੰਘ ਫ੍ਰੀ ਸੇਵਾ ਕਰਦੇ ਨੇ, ਬਿਲਕੁਲ ਹੀ ਫ੍ਰੀ ਸੇਵਾ ਕਰਦੇ। ਥੋੜਾ ਜਿਹਾ ਹਾਲਾਤ ਦਿਖਾ ਦਿੰਦੇ ਆ ਨਹਿਰ ਦੇ ਨਾ ਭਾਈ ਸਾਹਿਬ, ਕਿੰਨਾ ਸੁੱਖਾ ਥੋੜਾ ਜਿਹਾ ਆਇਓ, ਨਹਿਰ ਦੇ ਹਾਲਾਤ।
ਜੀ ਬਿਲਕੁਲ ਭਾਈ,
ਜਿਹੜੀ ਨਹਿਰ ਨੇ ਦੇਖੋ ਤੁਸੀਂ ਕਿੰਨਾ ਗੰਦ ਭਰਿਆ ਹੋਇਆ ਥੱਲੇ, ਦਿਖਾ ਦਿਓ। ਆ ਵੀਰ ਜੀ ਹੈ ਨਾ, ਇਹ ਗੰਦ ਵਿੱਚ ਵੜ ਕੇ ਵੀ ਇੰਨੀ ਸੇਵਾ ਨਿਭਾਉਂਦੇ ਆ। ਭਾਈ ਸਾਹਿਬ ਤੁਸੀਂ ਵੀ ਸੁਣਿਆ ਗੰਦ ਵੀ ਸਾਫ਼ ਕਰ ਦਿੰਦੇ ਕਈ ਵਾਰੀ, ਤੁਸੀਂ ਸਾਰਾ ਸਿਸਟਮ ਵੀ ਤੁਸੀਂ ਮਤਲਬ ਦੇਖਦੇ।
ਬਿਲਕੁਲ। ਬੋਡੀ ਸਾਨੂੰ ਪਤਾ ਹੁੰਦਾ ਵੀ ਕਿੰਨੇ ਏਰੀਏ ਚੜ੍ਹਦੀ ਏ, ਕਿੰਨੇ ਏਰੀਏ 'ਚ ਮਿਲਣੀ ਏ, ਕਿੰਨੀ ਮਿਹਨਤ ਕਰਨੀ ਪੈਣੀ ਏ। ਫਿਰ ਅਸੀਂ ਕਿੱਲੇ ਕੁੱਲੇ ਲੈ ਕੇ, ਰੱਸੀ ਜਾਲ ਲੈ ਕੇ ਫਿਰ ਇਹ ਵੀ ਕਰਦੇ ਰਹਿੰਦੇ ਹਾਂ ਔਰ ਜੋ ਸੇਵਾ ਉਹ ਕਰਦੇ ਰਹਿੰਦੇ।
ਹਾਂਜੀ ਬਿਲਕੁਲ। ਨਹਿਰਾਂ ਦੇ ਵਿੱਚੋਂ ਭਾਈ ਸਾਹਿਬ ਕਿੰਨਾ ਕੁ ਔਖਾ ਕੰਮ ਹੈ, ਕਿਉਂ ਇਸ ਸਮੈਲ ਬੜੀ ਆ, ਜਿੱਥੇ ਗੰਦ ਭਰਿਆ ਹੋਇਆ ਸਾਰਾ ਇਕੱਠਾ ਹੋ ਜਾਂਦਾ ਇੱਥੇ ਆ ਕੇ ਲਾਸ਼ ਇੱਥੇ ਰੁਕ ਜਾਂਦੀ ਆ ਕੇ ਫਿਰ।
ਗੰਦ ਦੀ ਦਿੱਕਤ ਨਹੀਂ ਹੈ, ਦਿੱਕਤ ਇਹ ਹੈ ਕਿ SYL ਨਹਿਰ ਦੇ ਵਿੱਚ ਮਗਰਮੱਛ ਨੇ। ਸਭ ਤੋਂ ਵੱਡਾ ਰੈਸਕਿਊ ਸਾਨੂੰ ਇਹੀ ਰਹਿੰਦਾ ਕਿ ਅਸੀਂ ਦਵਾ ਦਵ ਆਪਣੇ ਲੱਕ ਨਾਲ ਰੱਸੇ ਬੰਨੀਏ, ਦਵਾ ਦਵ ਜਾਈਏ ਔਰ ਬੋਡੀ ਲੈ ਕੇ ਆ ਜਾਈਏ।
ਅੱਛਾ
ਮਗਰਮੱਛ ਨੇ, ਮੈਂ ਹਜੇ ਇੱਕ ਘੰਟਾ ਪਹਿਲਾਂ ਪਿੱਛੇ ਮਗਰਮੱਛ ਮੈਂ ਖੁਦ ਵੇਖ ਕੇ ਆਇਆ, ਕਿਉਂਕਿ ਸਾਡੇ ਏਰੀਏ 'ਚ ਇਹ ਵੱਡਾ ਔਰ ਖਤਰਨਾਕ ਰਿਸਕ ਹੈ ਮਗਰਮੱਛ।
ਅੱਛਾ, ਅੱਛਾ, ਮਤਲਬ ਕਿ ਇਹ ਰਿਸਕ ਵੀ ਹੁੰਦਾ ਮਗਰਮੱਛ ਹੋਣ ਦਾ ਵੀ, ਮਤਲਬ ਕਿ ਇਹਦੇ ਚ ਮਗਰਮੱਛ ਵੀ ਨੇ, ਫਿਰ ਲਾਸ਼ ਕੱਢਣੀ ਜ਼ਿਆਦਾ ਔਖੀ ਹੋ ਜਾਂਦੀ ਹੈ
ਬਿਲਕੁਲ ਜੀ, ਰਿਸਕ ਹੁੰਦਾ ਹੈ ਵੈਸੇ ਤਾਂ।
ਕਿਉਂਕਿ ਮਗਰਮੱਛ ਤੇ।
ਜੀ ਬਿਲਕੁਲ। ਉੱਤੇ ਆਈ ਲਾਸ਼ ਤੇ ਮੈਂ SYL ਚੋਂ ਕੱਢ ਦੇਣਾ, ਰਿਸਕ ਲੈ ਲੈਣਾ, ਥੋੜਾ ਜਾਨ ਦਾ ਰਿਸਕ ਲੈ ਲੈਣਾ।
ਹਾਂਜੀ, ਹਾਂ ਹਾਂ,
ਲੇਕਿਨ ਅਗਰ ਕੋਈ ਥੱਲੇ ਡੁੱਬ ਕੇ ਮਰੇ ਤਾਂ ਮੈਂ ਫੈਮਿਲੀ ਨੂੰ ਕਹਿ ਦੇਣਾ ਵੀ ਤੁਸੀਂ ਜਿੱਥੇ ਜਾਣਾ ਜਾਓ, ਜਿਹਨੂੰ ਬੁਲਾਣਾ ਬੁਲਾਓ, ਮੈਂ SYL ਦੇ ਥੱਲੇ ਜਾ ਕੇ ਸਰਚ ਨਹੀਂ ਕਰਾਂਗਾ।
ਹਾਂਜੀ, ਹਾਂ ਹਾਂ,
ਇਹ ਮੈਂ ਔਨ ਰਿਕਾਰਡ ਗੱਲ ਕੀਤੀ।
ਉਹ ਕੀ ਕਾਰਨ ਹੈ, ਕਾਰਨ ਕੀ ਹੁੰਦਾ ਉਹਦੇ 'ਚ?
ਉਹਦਾ ਮਗਰਮੱਛ ਨੇ ਜੀ ਥੱਲੇ 13-13 ਫੁੱਟ ਦੇ।
ਅੱਛਾ,
ਹੁਣ ਸਪੋਜ਼ ਕਰੋ ਕਿ ਮੈਂ ਥੱਲੇ ਸਿਲੰਡਰ ਲਾ ਕੇ ਗਿਆ, ਉਹ ਬੇਸ਼ੱਕ ਮੇਰੇ ਤੇ ਹਮਲਾ ਵੀ ਨਾ ਕਰੇ, 18 ਫੁੱਟ ਥੱਲੇ ਨਹਿਰ 'ਚ ਮੇਰੇ ਸਾਹਮਣੇ ਆਣ ਕੇ ਖਲੋ ਗਿਆ ਤੇ ਬਸ ਕਿਵੇਂ ਬਚੋਗੇ?
ਹਾਂ, ਅੱਛਾ, ਮਤਲਬ ਕਿ ਜੇ ਉਹਨੇ ਹਮਲਾ ਕਰਤਾ ਬਚ ਨਹੀਂ ਸਕਦੇ।
ਹਾਂ, ਉਹਨਾਂ ਜੀ ਨਹੀਂ ਕੋਈ ਮਤਲਬ ਨਹੀਂ, ਇਸ ਕਰਕੇ ਰਿਸਕ ਘੱਟ ਲੈਂਦੇ।
ਫਿਰ ਭਾਈ ਸਾਹਿਬ ਤੁਸੀਂ 18 ਜਿਹੜੇ ਮਗਰਮੱਛ ਫੜੇ ਆ, ਉਹ ਕਿੱਡੀ ਦਲੇਰੀ ਨਾਲ ਫੜੇ ਤੁਸੀਂ, ਕੀ ਮਤਲਬ ਉਹਦੇ ਵਾਸਤੇ ਅਲੱਗ ਰੈਸਕਿਊ ਕਰਦੇ ਹੋ, ਕੋਈ ਤਰੀਕਾ ਹੁੰਦਾ?
ਬਿਲਕੁਲ ਜੀ, ਜਾਲ ਉਹ ਅਲੱਗ ਰੈਸਕਿਊ ਹੁੰਦਾ ਜੀ, ਜਾਲ ਵਗੈਰਾ ਉਹ ਸਪੈਸ਼ਲ ਹੁੰਦਾ, ਉਹਦਾ ਪੁਆਇੰਟ ਦਾ ਪਤਾ ਹੁੰਦਾ, ਉਹਦੇ ਟਿਕਾਣੇ ਦਾ ਪਤਾ ਹੁੰਦਾ। ਹੁਣ ਚੱਲਦੀ ਨਹਿਰ 'ਚ ਕੀ ਪਤਾ ਇੱਥੇ ਬੈਠਾ 10 ਕਿਲੋਮੀਟਰ ਪਿੱਛੇ ਬੈਠਾ, 15 ਪਿੱਛੇ ਬੈਠਾ, ਪਤਾ ਨਹੀਂ ਨਾ, ਇੰਨੇ ਫੈਲੇ ਹੋਏ ਨੇ।
ਇੰਨੇ ਮਗਰਮੱਛ ਨੇ ਇਹਦੇ 'ਚ?
ਜੀ ਭਾਜੀ, ਬਿਲਕੁਲ।
ਤੁਸੀਂ ਹਿਸਾਬ ਲਾ ਲਓ ਭਾਈ, ਕਿੱਡਾ ਵੱਡਾ ਰਿਸਕ ਹੈ। ਸਾਡੇ ਵੀਰ ਪ੍ਰਗਟ ਸਿੰਘ ਆਪਣੀ ਜ਼ਿੰਦਗੀ ਦਾ ਰਿਸਕ ਲੈ ਕੇ, ਆਪਣੀ ਫੈਮਿਲੀ ਦੇ ਵਿੱਚ ਚਾਰ ਬੱਚੀਆਂ ਨੇ ਇਹਨਾਂ ਦੀਆਂ, ਤੁਸੀਂ ਦੇਖੋ ਰਿਸਕ ਲੈ ਕੇ ਹਰ ਜਗ੍ਹਾ ਪਹੁੰਚ ਜਾਂਦੇ ਆ। ਪੰਜਾਬ 'ਚ ਹੀ ਭਾਈ ਸਾਹਿਬ ਫਿਰ ਲਾਸ਼ਾਂ ਕੱਢਣ ਜਾਂਦੇ ਸਪੈਸ਼ਲ?
ਸਾਰੀ ਜਗ੍ਹਾ ਜੀ, ਜਿੱਥੋਂ ਫੋਨ ਆ ਜਾਏ ਫੈਮਿਲੀ ਦਾ, ਉੱਥੇ ਪਹੁੰਚ ਜੀ।
ਬਿਲਕੁਲ ਪਹੁੰਚ। ਤੁਸੀਂ ਦੇਖੋ ਹਾਲਾਤ ਦੇਖ ਲਓ ਨਹਿਰਾਂ ਦੇ, ਕੋਈ ਨਹਿਰ ਹੈ ਸੌਖਾ ਕੰਮ ਨਹੀਂ ਕਿ ਇੱਥੇ ਲਾਸ਼ ਆਲਰੇਡੀ ਪਈ ਹੋਈ ਆ, ਹੁਣ ਕੱਢਣੀ ਆ, ਐਂਬੂਲੈਂਸ ਦੀ ਵੇਟ ਕਰ ਰਹੀ ਕਿਉਂਕਿ ਪਹਿਲਾਂ ਨਹੀਂ ਕੱਢ ਸਕਦੇ। ਤੇ ਵੀਰ ਪ੍ਰਗਟ ਸਿੰਘ ਦੀ ਸੇਵਾ ਬਹੁਤ ਵੱਡੀ ਆ। ਇਹ ਵੀਡੀਓ ਤੁਸੀਂ ਲੋਕਾਂ ਤੱਕ ਪਹੁੰਚਾਓ ਕਿਉਂਕਿ ਪ੍ਰਗਟ ਸਿੰਘ ਵੀਰ ਨੇ ਹਰਿਆਣੇ ਦੇ ਵਿੱਚ ਨਾਮ ਬਣਾਇਆ ਸਿੱਖਾਂ ਦਾ, ਔਰ ਇੱਕ ਵੀਰ ਆਪਣੀ ਜ਼ਿੰਦਗੀ ਦੀ ਜਾਨ ਜੋਖਮ ਚ ਪਾ ਕੇ, ਦੇਖੋ ਆਹ ਦੇਖੋ ਤੁਸੀਂ, ਉਹਨੇ ਟੀ-ਸ਼ਰਟ ਤੇ ਵੀ ਮਗਰਮੱਛ ਛਪਿਆ, ਐਵੇਂ ਮਾੜੀ ਮੋਟੀ ਗੱਲ ਨਹੀਂ ਹੈਗੀ ਕਿਉਂਕਿ ਇਹ ਸੇਵਾਵਾਂ ਇਹਨਾਂ ਨੇ ਫ੍ਰੀ ਸੇਵਾਵਾਂ ਨਿਭਾਉਂਦੇ ਨੇ। ਭਾਈ ਸਾਹਿਬ, ਫਿਰ ਜਦੋਂ ਜਿਵੇਂ ਕਿ ਲਾਸ਼ਾਂ ਕੱਢਣ ਜਿਹੜੇ ਗੋਤਾਖੋਰ ਨੇ।
ਹਾਂਜੀ, SYL ਚੋਂ। ਹਾਂ।
ਹਾਂ, 18 ਮਗਰਮੱਛ, 18 ਮਗਰਮੱਛ ਪਕੜੇ ਇਹਨਾਂ ਨੇ।
18 ਫੜੇ। ਪਤਾ ਗੁਲਸ਼ਨ ਨਾਲ ਹੀ ਹੁੰਦਾ।
ਬਿਲਕੁਲ, ਆਪਾਂ ਖੁਦ ਰੈਸਕਿਊ ਵੀ ਦੇਖੇ ਨੇ।
ਇਹਦੇ ਅਜੇ ਬਹੁਤ ਨੇ ਜੀ।
ਆ ਸਨੇਕ ਵਾਲੇ ਵੀ ਭਾਈ ਨੂੰ ਬੁਲਾ, ਆ ਜਾਓ 2 ਮਿੰਟ ਇੱਧਰ ਆ ਜਾਓ। ਆ ਇਹ ਹਰਿਆਣੇ ਦੇ ਬਈ ਕੁਰੂਕਸ਼ੇਤਰ ਦੇ ਵਿੱਚ ਵਸਣ ਵਾਲੇ ਜਿਹੜੇ ਵੀਰ ਨੇ ਸਾਡੇ, ਇੱਕ ਤੇ ਪ੍ਰਗਟ ਸਿੰਘ ਨਾਲ ਤੁਹਾਨੂੰ ਮਿਲਾਇਆ, ਇੱਕ ਬਾਈ ਬਿਲਕੁਲ।
ਵਾਧੂ ਮਗਰਮੱਛ ਬੜੇ ਬੜੇ।
ਲਾ ਲਓ ਭਾਜੀ ਇੱਥੇ ਤੁਸੀਂ ਵੀ ਦੱਸ ਦਿਓ। ਹਾਂ, ਇਹ ਦੇਖੋ ਪ੍ਰਗਟ ਸਿੰਘ ਜਿੱਥੇ ਸੇਵਾ ਕਰਦੇ, ਮਤਲਬ ਕਿ ਸਾਰੀਆਂ ਲਾਸ਼ਾਂ ਕੱਢਣ ਦੇ, ਉੱਥੇ ਗੁਲਸ਼ਨ ਜੀ ਜਿਹੜੇ ਵੀਰ ਨੇ ਸਨੇਕ ਮੈਨ ਨੇ। ਇਹਨੂੰ ਸਨੇਕ ਮੈਨ ਤਾਂ ਕਹਿ ਰਹੇ ਆ ਕਿ ਇਹ ਲੋਕਾਂ ਨਾਲ ਮਤਲਬ ਕਿ ਜਿਹੜੇ ਘਰਾਂ 'ਚ ਸੱਪ ਮਿਲਦੇ ਆ ਜਾਂ ਹੋਰ ਵੀ ਮਤਲਬ ਕਿ ਜਿੱਦਾਂ ਵੀ ਰੈਸਕਿਊ ਕਰਨਾ ਹੁੰਦਾ ਸੱਪ ਦਾ, ਕਿਉਂਕਿ ਇਹ ਆਪਣੇ ਲਈ ਬੜੀ ਦਲੇਰੀ ਵਾਲੀ ਗੱਲ ਹੈ। ਵੀਰ ਜੀ ਗੁਲਸ਼ਨ ਜੀ, ਸਵਾਗਤ ਹੈ ਤੁਹਾਡਾ, ਕਿਉਂਕਿ ਅੱਜ ਦੋ ਸਮਾਜ ਸੇਵੀਆਂ ਨੇ ਇਕੱਠਾ ਮਿਲਣ ਦਾ ਮੌਕਾ ਸਾਨੂੰ ਮਿਲ ਗਿਆ ਤਾਂ ਆਪਾਂ ਲਾਈਵ 'ਚ ਲੈ ਲਿਆ। ਤੇ ਗੁਲਸ਼ਨ ਜੀ, ਕਿਵੇਂ ਸਨੇਕ ਦਾ ਤੁਸੀਂ ਜਿਹੜਾ ਸੱਪਾਂ ਫੜਨ ਦਾ, ਬੜੇ ਜ਼ਹਿਰੀਲੇ ਜਿਹੜੇ ਸੱਪ, ਮੈਂ ਸੁਣਿਆ 8-8, 10-10 ਫੁੱਟ ਦੇ ਸੱਪ ਤੁਸੀਂ ਫੜੇ ਨੇ।
ਹਾਂਜੀ।
ਇਹ ਸਭ ਤੋਂ ਵੱਡਾ ਜੇ ਐਕਸੀਡੈਂਟ ਜਿਵੇਂ ਤੁਹਾਡੇ ਨਾਲ ਕਦੀ ਹੋਇਆ ਕਿ ਵੀ ਜ਼ਿਆਦਾ ਸੱਪ ਫੜੇ ਹੋਣ?
जी, मेरे पास एक कम से 2 साल की बात होगी जी, पीपली से मेरे पास फोन आया जी।
ਹਾਂਜੀ।
भी एक दो सांप है जी, तो वहाँ गए जी, मौका देखा जाके, तो काफी ईंटें पड़ी थी।
अच्छा।
तो मैंने बोला जी जेसीबी मंगाओ, जेसीबी आ गई मौके पे।
ਓਕੇ।
तो जहाँ से जेसीबी शुरू हुई जी, वहाँ कम से कम 40 सांप पकड़े जी।
ਓਕੇ।
8-8, 10-10 फुट के मोटे बड़े, कम 300-400 अंडे थे जी।
ਸਰ, ਤੁਸੀਂ ਜਿਵੇਂ ਤੁਸੀਂ ਗੁਲਸ਼ਨ ਜੀ ਫੜਦੇ ਹੋ, ਸੱਪ ਫੜਦੇ ਹੋ, ਇਹਦੀ ਕੋਈ ਟ੍ਰੇਨਿੰਗ ਲਿੱਤੀ ਸੀ ਪਹਿਲਾਂ ਤੁਸੀਂ?
हाँ जी, ट्रेनिंग ली थी जी।
ਟ੍ਰੇਨਿੰਗ ਲੈ, ਮਤਲਬ ਕਿ ਦੇਖਿਆ ਜਾਏ ਤੇ ਹਰ ਬੰਦਾ ਸੋਚਦਾ ਮੈਂ ਪੜ੍ਹ ਲਿਖ ਕੇ ਕੁਛ ਮਤਲਬ ਕਿ ਇਹੋ ਜਿਹਾ ਕੰਮ ਕਰਾਂ।
नहीं जी, ये काम हर के बस की बात नहीं जी, ना करना चाहिए जी।
ਅੱਛਾ।
हाँ जी।
ਮਤਲਬ ਰਿਸਕ ਹੁੰਦਾ ਇਹਦੇ 'ਚ?
ਰਿਸਕ ਹੈ।
ਕਦੀ ਏਦਾਂ ਵੀ ਹੋਇਆ ਕਿ ਜਿਹਦੇ ਜਾਨ ਜਾਣ ਦਾ ਮੌਕਾ ਤੁਹਾਡਾ ਹੋ ਗਿਆ, ਸੱਪ ਲੜਿਆ ਹੋਵੇ ਤੁਹਾਨੂੰ?
बहुत बार लड़े सांप जी, कोई पता ही नहीं।
ਅੱਛਾ ਜੀ।
बहुत बार जी।
ਤੇ ਕੈਸੇ ਕੈਸੇ ਸੱਪ ਹੁਣ ਤੱਕ ਤੁਸੀਂ ਫੜੇ ਨੇ, ਮਤਲਬ ਕਿ ਕਿਹੜੇ ਜਿਹੜੇ
Cobra, common krait, red snake, water snake, wolf snake.
ਅੱਛਾ ਜੀ।
हाँ जी, जो दो मुंह बोलते हैं, सैंड बो स्नेक, जो दो मुंह सांप बोलते हैं जी, वही पकड़े।
ਕਿਹੜੇ ਸੱਪ ਜ਼ਿਆਦਾ ਡੇਂਜਰਸ ਹੁੰਦੇ ਨੇ?
जी, ये सबसे ज्यादा जो कॉमन क्रेट जी, जो रात को काटता है जी, मंजे चढ़ के जी।
मैंने सुना था लास्ट टाइम दो बच्चे भी मरे थे इस एरिया में ना, सांप लड़ने से।
नहीं, दो नहीं, ज्यादा मरे थे जी।
ज्यादा मरे थे?
हाँ जी, कम से कम मेरे पास 22 केस थे जी पिछले साल।
अच्छा।
सांप काटने, चार बच्चे मरे थे जी।
अच्छा।
एक यहाँ बबैन के बाहर बेरसला गाँव है जी, दो बच्चों के सांप काट के वो मरे थे जी, दो बच्चे यहाँ मरे थे जी कुरुक्षेत्र दिन जी।
ਮਤਲਬ ਸੱਪ ਕੱਟਣ ਨਾਲ ਜੇ ਘਰਾਂ ਦੇ, घर में काटे गए, है ना?
हाँ जी, घर में सोते वक्त जी।
सोते वक्त काटे?
हाँ जी, सोते वक्त काटते रात को जी।
तो ये ज्यादातर किस समय में ज्यादा सांप निकलते, किस समय में?
जी, अभी जब बारिश हो जाएगी जी, बिलों में पानी भर जाएगा तो ये जो सांप है जी, ये घरों के अंदर घुसना चालू हो जाएगी जी।
फिर आपके पास सारा दिन कितने के आप, मतलब केस कवर करते हो?
मेरे पास रात को बहुत कॉल आती है जी, दिन रात को।
दिन रात?
दिन रात।
दिन रात फिर आप चले जाते हो?
दिन रात चल जाते हैं।
फ्री सेवा करते हो?
फ्री सेवा जी।
क्या बात है। हाँ जी। फिर आप इसके अलावा क्या काम काज क्या करते हो अपनी जिंदगी में, जो आपका अलग कोई पेशा कुछ और?
बस यही काम करते हैं।
स्नेक का ही?
स्नेक रेस्क्यू जी।
तो इसमें आपको फिर घर का कैसे गुजारा चलता है आपका फिर ये आपने सेवा?
कहीं देते हैं पैसे जी।
अच्छा, मतलब थोड़ा बहुत हेल्प कर देते हैं।
कर देते हैं, हेल्प।
पर फिर भी आप लोगों की जान बचाते हो स्नेक पकड़ने में।
हाँ जी, स्नेक।
ਤੇ ਸਨੇਕ ਮੈਨ ਦਾ ਆਪਣਾ ਨੰਬਰ ਵੀ ਬੋਲ ਦੇ, ਕਿਉਂਕਿ ਇੱਥੇ ਸਨੇਕ ਮੈਨ ਦਾ ਨੰਬਰ ਵੀ ਬੋਲ ਦੇ, ਕਿਉਂਕਿ ਰੈਸਕਿਊ ਕਰਨ ਵਾਸਤੇ ਇਸ ਏਰੀਆ ਦੇ ਵਿੱਚ ਕੀ ਨੰਬਰ ਤੁਹਾਡਾ ਹੋਵੇ?
मेरा जी 8307914803।
ਮਤਲਬ ਕਿ ਦੇਖੋ ਤੁਸੀਂ ਸਨੇਕ ਮੈਨ ਦਾ ਵੀ ਤੇ ਸਾਡੇ ਵੀਰ ਦਾ ਤੋਂ ਪ੍ਰਗਟ ਸਿੰਘ ਦਾ ਦਿਖਾਤਾ। ਤੇ ਇਹ ਜਿਹੜੇ ਵੀਰ ਨੇ ਸਮਾਜ ਸੇਵੀ ਨੇ, ਹਿੰਮਤ ਕਰਦੇ, ਆਪਣੀ ਜਾਨ ਜੋਖਮ ਚ ਪਾਉਂਦੇ, ਚਾਹੇ ਕੋਈ ਪੈਸੇ ਦੇ ਬਿਨਾ ਕੋਈ ਵੀ ਕੰਮ ਨਹੀਂ ਕਰਦਾ ਇਹੋ ਜਿਹਾ ਨਾ। पैसे लेते हैं इसके, जो मान लो रेस्क्यू दूसरे आएंगे तो पैसे ले हाँ।
वो पैसे लेंगे जी। हाँ जी, वो तो लेंगे।
मतलब कि नॉर्मल जे कोई एक सांप
जान खतरे भी जी, एक बार काट गया, क्या पता जान चली जाए जी, कम से कम 2-2.5 लाख खर्चा है जी, कम से कम भी।
कम से कम 2 आपको जब आपको काटा तो आपने फिर किस तरह इलाज किया?
कम से कम 2-2.5 लाख रुपए।
आपको कोई ट्रेनिंग होती है?
ट्रेनिंग मेरे को पता लग गया था भी जहर छोड़ा नहीं छोड़ा जी।
अच्छा, अच्छा।
हाँ जी।
फिर जे कोई सांप लड़ जाता है, उसको क्या करना चाहिए? मतलब कोई पहली जो फर्स्ट
उसको जी, ना तो उसको काटो, ना कभी, ना कहीं बांधो जी।
अच्छा।
नॉर्मल जी अपना हॉस्पिटल जाओ जी, बड़ी हॉस्पिटल में, ना कोई झाड़ा लगवाना जी।
अच्छा।
जो झाड़ा लगवाएगा वो मरेगा, मरेगा।
मरेगा, मरेगा।
हाँ जी, झाड़ा कोई इलाज नहीं है जी, सिर्फ हॉस्पिटल में इलाज है, एंटी वेनम।
ਓਕੇ।
एंटी वेनम से जान बच सकती है, और कोई है नहीं जी।
ਬਿਲਕੁਲ। ਤੁਸੀਂ ਦੇਖੋ, ਆਪਾਂ ਲਾਈਵ ਤੋਂ ਤੁਹਾਨੂੰ ਐਂਬੂਲੈਂਸ ਪਹੁੰਚ ਚੁੱਕੀ ਹੈ। ਥੋੜ੍ਹੀ ਦੇਰ ਤੱਕ ਐਂਬੂਲੈਂਸ ਹੋਣ ਤੋਂ ਲਾਈਵ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਰੈਸਕਿਊ ਹੋਣ ਤੇ ਚੱਲਣਾ ਹੁਣ, ਮਤਲਬ ਜਿਹੜੀ ਲਾਸ਼ ਕੱਢਣੀ ਹੈ ਵੀਰ ਜੀ ਨੇ ਸਾਡੇ ਪ੍ਰਗਟ ਸਿੰਘ ਨੇ। ਐਂਬੂਲੈਂਸ ਪਹੁੰਚ ਗਈ ਆ ਤੇ ਪੁਲਿਸ ਪ੍ਰਸ਼ਾਸਨ ਇੱਥੇ ਮੌਜੂਦ ਸੀ, ਸਾਰੀ ਕਾਰਵਾਈ ਕਰ ਚੁੱਕਿਆ ਪੁਲਿਸ ਪ੍ਰਸ਼ਾਸਨ ਵੀ ਆਪਣੀ, ਕਿਉਂਕਿ ਲਾਸ਼ਾਂ ਦਾ ਪਤਾ ਨਹੀਂ ਕਿੱਥੋਂ ਕਿੱਥੋਂ ਰੁੜ੍ਹ ਕੇ ਆਉਂਦੀਆਂ ਨੇ, ਕੋਈ ਗਰੰਟੀ ਨਹੀਂ ਹੁੰਦੀ ਵੀ ਕੌਣ ਕੀ ਆ। ਉਹਨਾਂ ਦਾ ਪੋਸਟਮਾਰਟਮ ਹੋਊਗਾ ਤੇ ਇੱਥੇ ਉਹਦੇ ਵਿੱਚ ਪਤਾ ਲੱਗੂਗਾ ਵੀ ਉਹ ਕਿੱਥੇ ਦੀ ਆ। ਤੇ ਤੁਸੀਂ ਦੇਖੋ ਹੁਣ ਇਹੋ ਜਿਹੇ ਹਾਲਾਤਾਂ ਦੇ ਵਿੱਚ ਕੀ ਕਹਿ ਸਕਦੇ ਆ। ਬਾਕੀ ਦਿਖਾਉਂਦੇ ਆ ਅੱਗੋਂ ਕੀ, ਅੱਗੋਂ ਇਹਨਾਂ ਲਾਸ਼ ਦਾ ਪ੍ਰੋਸੈਸ ਤੁਹਾਨੂੰ ਦਿਖਾਉਂਦੇ, ਵਿੱਚ ਪਾਣੀ 'ਚ ਵੜਨਗੇ ਨਾਲ ਨਾਲ, ਤੇ ਉਹ ਵੀ ਤੁਹਾਨੂੰ ਦਿਖਾਉਂਦੇ ਆ ਵੀ ਕਿੱਦਾਂ ਲਾਸ਼ ਕੱਢਦੇ ਆ। ਸੋ ਸੌਖਾ ਕੰਮ ਨਹੀਂ ਹੁੰਦਾ। ਦੇਖੋ, ਉਹਦੇ ਉੱਪਰ ਜਾ ਕੇ ਵੀਰ ਸਾਡੇ ਲੱਗ ਪਏ ਨੇ ਵੀ ਖੋਲ੍ਹਣ ਲੱਗ ਗਏ ਤਰਪਾਲ, ਕਿਉਂਕਿ ਇਹਦੇ ਉੱਤੇ ਲਾਸ਼ ਰੱਖਣੀ ਆ, ਕਿਉਂਕਿ ਲਾਸ਼ ਆਪਾਂ ਤੁਹਾਨੂੰ ਤਾਂ ਨਹੀਂ ਦਿਖਾ ਸਕਦੇ, ਕਿਉਂਕਿ ਇਸ ਚੀਜ਼ ਦਾ ਮਤਲਬ ਕਿ ਫੇਸਬੁੱਕ ਤੇ ਪ੍ਰੋਬਲਮ ਆਉਂਦੀ ਆ। ਤੇ ਦੇਖੋ ਤੁਸੀਂ, ਲਾਸ਼ ਦਾ ਪ੍ਰੋਸੈਸ ਸਟਾਰਟ ਹੋਣ ਲੱਗਾ ਤੇ ਲਾਈਵ ਤੁਸੀਂ ਨਾ ਪਾਸੇ ਹੋ ਜਾਓ ਤੁਸੀਂ ਥੋੜ੍ਹਾ ਜਿਹਾ, ਆ ਜਾਓ। ਐਂਬੂਲੈਂਸ ਆ ਗਈ ਆ ਤੇ ਬਹੁਤ ਹੀ ਮਤਲਬ ਕਿ ਇੱਕ ਮੰਦਭਾਗੀ ਘਟਨਾਵਾਂ ਹੁੰਦੀਆਂ ਨੇ ਜਿਹੜੀਆਂ ਕਿ ਬਹੁਤ ਔਖਾ ਹੁੰਦਾ ਲਾਸ਼ਾਂ ਦੀ। ਤੇ ਪਹੁੰਚ ਚੁੱਕੇ ਲਾਸ਼ ਲੈ ਕੇ ਵੀਰ ਜੀ ਸਾਡੇ, ਲਾਈਵ ਤਸਵੀਰਾਂ ਦਿਖਾ ਰਹੇ ਆ। ਪ੍ਰਗਟ ਸਿੰਘ ਹੁਣ ਤਿਆਰੀ ਕਰ ਰਹੇ ਆ ਤੇ
ਉਹ ਨਿਆਣੇ ਨੂੰ ਕਰਾ ਦਾ ਫੋਨ, ਬੱਚੇ ਬੈਠੇ ਆ।
ਬਿਲਕੁਲ, ਤੁਹਾਨੂੰ ਦਿਖਾਤਾ, ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ। ਇੱਥੇ ਦੇਖੋ ਤੁਸੀਂ, ਲਾਈਵ ਤਸਵੀਰਾਂ ਤੁਹਾਨੂੰ ਦਿਖਾਈਆਂ ਨੇ ਤੇ ਇਹ ਦੇਖੋ ਤੁਸੀਂ ਗੰਦਗੀ ਕਿੰਨੀ ਹੈ ਇੱਥੇ। ਉਹ ਤੁਹਾਨੂੰ ਖਾਸ ਚੀਜ਼ਾਂ ਵੀ ਦਿਖਾਵਾਂਗੇ। ਆਹ ਦੇਖੋ ਤੁਸੀਂ ਨਹਿਰਾਂ ਦਾ ਹਾਲਾਤ ਦੇਖੋ ਤੁਸੀਂ, ਕਿੰਨੀ ਗੰਦਗੀ ਇੱਥੇ, ਠੀਕ ਹੈ। ਆਹ ਦੇਖੋ, ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਿਹਾ। ਦੇਖੋ ਨਹਿਰਾਂ ਦੇ ਉੱਤੇ ਲੋਕੀ ਦੇਖੋ ਟੂਣੇ ਟੱਪਰੇ ਜੇ ਕਰਦੇ ਆ, ਇਹ ਗੰਦ ਪਾਇਆ ਹੋਇਆ ਲੋਕਾਂ ਨੇ ਇੱਥੇ ਨਾ, ਨਾਰੀਅਲ ਸੁੱਟ ਸੁੱਟ ਕੇ। ਦੇਖੋ ਤੁਸੀਂ ਗੰਦਗੀ ਕਿੰਨੀ ਆ। ਇਹ ਗੰਦਗੀ ਚੋਂ ਲਾਸ਼ ਕੱਢਣਾ ਸੌਖੀ ਗੱਲ ਨਹੀਂ ਹੈਗੀ। ਤੇ ਪ੍ਰਗਟ ਸਿੰਘ ਗੋਤਾਖੋਰ ਨਾਲ ਤੁਹਾਡੀ ਗੱਲ ਕਰਾਈ, ਲਾਈਵ ਤਸਵੀਰਾਂ ਤੁਹਾਨੂੰ ਦਿਖਾਈਆਂ। ਆਹ ਨਹਿਰ ਆ SYL, ਹਰਿਆਣੇ ਦੇ ਵਿੱਚ ਆਪਾਂ ਖੜੇ ਆ ਕੁਰੂਕਸ਼ੇਤਰ ਦੇ ਲਾਗੇ, ਤੇ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਿਹਾ। ਪੁਲਿਸ ਪ੍ਰਸ਼ਾਸਨ ਪਹੁੰਚ ਚੁੱਕਿਆ ਹੈ ਤੇ ਦੇਖੋ ਤੁਸੀਂ ਹੁਣ ਲਾਸ਼ ਕੱਢੀ ਜਾਊਗੀ ਪਾਣੀ ਦੇ ਵਿੱਚ, ਪ੍ਰਗਟ ਸਿੰਘ ਗੋਤਾਖੋਰ ਵੜਨਗੇ, ਤੁਹਾਨੂੰ ਦਿਖਾ ਦਿੰਨੇ ਆ। ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ ਇਸ ਟਾਈਮ। ਤੇ ਇਦਾਂ ਮਤਲਬ ਕਿ ਕੀ ਕਹਿ ਸਕਦੇ ਆ ਵੀ ਬਹੁਤ ਦੁੱਖ ਦੀ ਗੱਲ ਆ ਕਿ ਵੀ ਜੋ ਲੋਕ ਸੁਸਾਈਡ ਕਰ ਜਾਂਦੇ ਆ। ਤੇ ਵੀਰ ਸਾਰੇ ਤੇ ਤੁਸੀਂ ਦੇਖੋ ਹੁਣ ਪੁਲਿਸ ਪ੍ਰਸ਼ਾਸਨ, ਐਂਬੂਲੈਂਸ ਆ ਚੁੱਕੀ ਆ, ਕਿਉਂਕਿ ਨਹਿਰਾਂ 'ਚੋਂ ਲਾਸ਼ਾਂ ਮਿਲਣ ਦਾ ਜਿਹੜਾ ਦੌਰ ਬਹੁਤ ਜ਼ਿਆਦਾ ਵੱਧ ਚੁੱਕਿਆ ਹੈ।
ਸੋ ਦਰਸ਼ਕੋ, ਇਸ ਵਕਤ SYL ਨਹਿਰ ਦੇ ਵਿੱਚੋਂ ਲਾਸ਼ ਜਿਹੜੀ ਉਹ ਮਿਲ ਚੁੱਕੀ ਹੈ। ਦੇਖੋ ਤੁਸੀਂ ਕਿਸ ਤਰੀਕੇ ਦੇ ਨਾਲ ਬਾਡੀ ਨੂੰ ਜਿਹੜਾ ਕਿ ਪੂਰਾ ਪੈਕ ਕੀਤਾ ਜਾ ਰਿਹਾ ਤਾਂ ਜੋ ਪੁਲਿਸ ਪ੍ਰਸ਼ਾਸਨ ਦੇ ਹਵਾਲੇ ਕੀਤਾ ਜਾਵੇ। ਇਹ ਕਿਰਮਚ SYL ਨਹਿਰ ਹੈ ਜਿੱਥੋਂ ਲਾਸ਼ ਜਿਹੜੀ ਮਿਲੀ। ਲਗਾਤਾਰ ਸਿਲਸਿਲਾ ਜਿਹੜਾ ਜਾਰੀ ਸੀ। ਗੋਤਾਖੋਰ ਪ੍ਰਗਟ ਸਿੰਘ ਨੇ ਵੀ ਦੱਸਿਆ, ਇਹ 18ਵੀਂ ਲਾਸ਼ ਹੈ ਜੋ ਕਿ ਇੱਕ ਮਹੀਨੇ ਦੇ ਵਿੱਚ ਇਹ ਮਿਲੀ ਹੈਗੀ। ਕੇਸ ਲਗਾਤਾਰ ਵੱਧ ਰਹੇ ਨੇ। ਬਹੁਤ ਦੁੱਖ ਹੋ ਰਿਹਾ ਕਿ ਇਦਾਂ ਆਪਣੀਆਂ ਜਾਨਾਂ ਗਵਾ ਰਹੇ ਨੇ। ਛੋਟੀਆਂ-ਛੋਟੀਆਂ ਜਿਹੜੀਆਂ ਘਰ ਦੇ ਵਿੱਚ ਲੜਾਈਆਂ ਹੁੰਦੀਆਂ ਨੇ, ਉਹ ਲੜਾਈਆਂ ਕਿਵੇਂ ਮੌਤ ਦਾ ਕਾਰਨ ਬਣ ਜਾਂਦੀਆਂ ਨੇ। ਔਰ ਦੇਖ ਸਕਦੇ ਹੋ ਤੁਸੀਂ ਇਸ ਵਕਤ ਜਿਹੜੀ ਕਿ ਪੁਲਿਸ ਪ੍ਰਸ਼ਾਸਨ ਨੂੰ ਸੌਂਪੀ ਜਾ ਰਹੀ ਹੈ ਇਹ। ਵੀਰ ਜੀ, ਫਿਰ ਇਹਨੂੰ ਲਾਸ਼ ਨੂੰ ਕੱਢਣਾ ਕਿੰਨਾ ਕੁ ਮੁਸ਼ਕਲ ਹੋ ਗਿਆ, ਜਿਸ ਤਰੀਕੇ ਦੇ ਨਾਲ ਗੰਦਗੀ ਵੀ ਬਹੁਤ SYL ਨਹਿਰ ਦੇ ਵਿੱਚ ਹੈਗੀ ਆ ਔਰ 10 ਦਿਨ ਪੁਰਾਣੀ ਜਿਹੜੀ ਤੁਸੀਂ ਬਾਡੀ ਦੱਸੀ ਹੈ।
ਸਿੱਖ ਲੇਗਾ ਮਾੜਾ ਜਿਹਾ, ਫੜਾ ਦੇ ਇਹਨੂੰ। ਫੜਾਈਂ ਇਹਨੂੰ, ਫੜਾ ਕੇ ਜੋ ਫੜ ਫੜ ਐਂਬੂਲੈਂਸ ਨੂੰ। ਚੱਲ, ਚੱਲ, ਚੱਲ।
ਤੁਸੀਂ ਦੇਖੋ।
ਸੋ ਇਸ ਵਕਤ ਬਾਡੀ ਜਿਹੜੀ ਉਹ ਬਹੁਤ ਮਤਲਬ ਨਾਜ਼ੁਕ ਹਾਲਤ ਹੈਗੀ ਹੈ।
ਕਾਫੀ ਖਰਾਬ ਹੈ, ਬਦਬੂ ਮਾਰ ਰਹੀ ਹੈ, ਗਲਿਆ ਪਿਆ, ਮਾਸ ਉਤਰਿਆ ਪਿਆ।
ਬਾਡੀ ਆਕੜੀ ਵੀ ਹੋਈ ਹੈ।
ਬਿਲਕੁਲ, ਬਿਲਕੁਲ, ਬਿਲਕੁਲ ਡੈਮੇਜ ਜੀ, ਜ਼ੀਰੋ ਹੈ। ਜੀ। ਸ਼ਾਇਦ ਮੈਂ ਕਹਿੰਦਾ ਸਾਡੇ ਤੋਂ ਬਿਨਾਂ ਅਗਰ ਇਹਦਾ ਅੱਜ ਕੋਈ ਫੈਮਿਲੀ ਮੈਂਬਰ ਵੀ ਇੱਥੇ ਹੁੰਦਾ ਨਾ, ਤੇ ਉਹ ਵੀ ਭੱਜ ਜਾਂਦਾ। ਜੀ। ਜਿਹਨੇ ਦਾ ਯਕੀਨ ਔਰ ਮਾਮਾ ਮੇਰਾ, ਹਾਂ, ਵਿਚਾਰਾ ਗੱਡੀ ਚਲਾਉਂਦਾ, ਜੀ, ਡਰਾਈਵਿੰਗ ਕਰਦਾ, ਬਿਲਕੁਲ। ਪਰ ਨਾਲ ਸਹਿਯੋਗ ਕਿੰਨਾ ਕਰ ਰਿਹਾ। ਜੀ। ਦੇਖੋ, ਮੂੰਹ ਬੰਨ੍ਹ ਕੇ, ਹੱਥ ਪੈਰ ਬੰਨ੍ਹ ਕੇ, ਹਾਂ, ਬਿਲਕੁਲ। ਹਰ ਬੋਡੀ ਨੂੰ ਬਾਹਰ ਕੱਢ ਕੇ
ਸ਼ਾਰਟ ਕਰਨਾ। ਜੀ, ਬਿਲਕੁਲ। ਸੋ ਦਰਸ਼ਕੋ, ਇਸ ਵਕਤ ਤੁਸੀਂ ਦੇਖ ਸਕਦੇ ਹੋ, ਤੁਹਾਨੂੰ SYL ਨਹਿਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਭਾਜੀ, ਕਾਰਨ ਕੀ ਲੱਗਦਾ, ਇਹ ਲਗਾਤਾਰ ਜਿਹੜੇ ਸੁਸਾਈਡ ਕੇਸ ਵੱਧ ਰਹੇ ਨੇ, ਕਿਉਂ ਲੋਕ ਆਪਣੀਆਂ ਜਾਨਾਂ ਗਵਾ ਰਹੇ ਨੇ?
ਬਸ ਬਰਦਾਸ਼ਤ ਖਤਮ ਹੋ ਚੁੱਕੀ ਹੈ, ਚਾਹੇ 8 ਸਾਲ ਦਾ ਬੱਚਾ ਹੈ, ਚਾਹੇ 88 ਸਾਲ ਦਾ ਬੁੱਢਾ ਹੈ। ਕਿਸੇ ਨੂੰ ਵੀ ਘਰ 'ਚ ਕੋਈ ਵੀ ਗੱਲਬਾਤ ਕਹਿ ਦਈਏ ਜਾਂ ਸਮਝਾਉਣ ਦੀ ਕੋਸ਼ਿਸ਼ ਕਰੀਏ ਤਾਂ ਉਹ ਇਸ ਚੀਜ਼ ਨੂੰ ਹੁਣ ਬਰਦਾਸ਼ਤ ਨਹੀਂ ਕਰ ਰਿਹਾ। ਔਰ 7 ਸਾਲਾਂ ਤੋਂ ਇਹ ਮਾਮਲੇ ਇੰਨੇ ਜ਼ਿਆਦਾ ਵੱਧ ਚੁੱਕੇ ਨੇ ਕਿ ਐਸਾ ਕੋਈ ਦਿਨ ਨਹੀਂ ਜੋ ਨਹਿਰ ਦੇ ਵਿੱਚੋਂ ਲਾਸ਼ ਨਾ ਮਿਲਦੀ।
ਜੀ ਬਿਲਕੁਲ। ਸੋ ਫਿਰ ਇਹਨੂੰ ਹੁਣ ਮਤਲਬ ਪੁਲਿਸ
ਇਹਨੂੰ ਪੁਲਿਸ ਦੇ ਹਵਾਲੇ ਕਰਤਾ ਹੈ, 72 ਘੰਟੇ ਤੱਕ ਪੁਲਿਸ ਆਪਣੇ ਕੋਲ ਰੱਖੇਗੀ, ਇਹਦਾ ਪਰਿਵਾਰ ਮਿਲੇਗਾ ਤੇ ਆਖਰੀ ਵਾਰ ਇਹ ਪਰਿਵਾਰ ਤੱਕ ਪਹੁੰਚ ਜਾਏਗਾ। ਲੇਕਿਨ ਫਿਲਹਾਲ ਕੂੜਿਆਂ ਕੀੜਿਆਂ ਤੋਂ, ਕੁੱਤਿਆਂ ਤੋਂ ਬਚਾ ਕੇ ਇੱਕ ਹੋਰ ਇਨਸਾਨੀ ਲਾਸ਼ ਨੂੰ ਅੱਗ ਤੱਕ ਪਹੁੰਚਾਉਣ ਦੀ ਸੇਵਾ ਕਰ
ਜੀ, ਮਤਲਬ ਕਿ ਤੁਹਾਨੂੰ ਫੋਨ ਕਦੋਂ ਆਉਂਦਾ ਫਿਰ, ਇਹ ਕਦੋਂ ਪਤਾ ਚੱਲਦਾ ਤੁਹਾਨੂੰ ਕਿ?
ਮੇਰੇ ਕੋਲ 1-1.5 ਘੰਟਾ ਪਹਿਲਾਂ ਫੋਨ ਆਇਆ ਸੀ ਜੀ। ਮੈਂ ਤੁਰੰਤ ਪਹੁੰਚ ਗਿਆ ਸਾਂ ਔਰ ਪੂਰੀ ਟੀਮ ਮੇਰੇ ਨਾਲ ਹੈ। ਔਰ ਹੁਣ ਫਿਲਹਾਲ
ਫੋਨ ਕਿਸੇ ਅਣਜਾਣ ਬੰਦੇ ਵੱਲੋਂ ਆਇਆ ਸੀ ਜਾਂ ਪਰਿਵਾਰ ਵੱਲੋਂ ਕੀਤਾ ਗਿਆ ਸੀ?
ਨੰਬਰ ਸੋਸ਼ਲ ਮੀਡੀਆ ਤੇ ਨੇ ਜੀ। ਕੋਈ ਵੀ ਦਿਹਾੜੀ ਮਜ਼ਦੂਰ ਵਾਲਾ ਹੈ, ਕੋਈ ਅਫਸਰ ਹੈ, ਕੋਈ ਬੇਲਦਾਰ ਹੈ, ਕੋਈ ਜੰਗਲਾਤੀ ਹੈ, ਕੋਈ ਆਪਣੀ ਫੈਮਿਲੀ ਨਾਲ ਜਾ ਰਿਹਾ, ਸਾਰੇ ਭੈਣ ਭਰਾ ਫੋਨ ਕਰ ਦਿੰਦੇ।
ਜੀ ਬਿਲਕੁਲ, ਬਹੁਤ ਧੰਨਵਾਦ ਜੀ। ਸੋ ਦਰਸ਼ਕੋ, ਇਸ ਵਕਤ ਤੁਸੀਂ ਦੇਖ ਸਕਦੇ ਹੋ ਵੀ ਬਾਡੀ ਨੂੰ ਜਿਹੜਾ ਐਂਬੂਲੈਂਸ ਦੇ ਵਿੱਚ ਪਾਇਆ ਜਾ ਰਿਹਾ। ਹਾਲਾਂਕਿ ਜੇ ਕਿਹਾ ਜਾਵੇ ਤਾਂ ਇਹ ਅਜੇ ਲਵਾਰਸ ਹੀ ਹੋਏਗੀ, ਕਿਉਂਕਿ ਅਜੇ ਇਹਨਾਂ ਦੇ ਪਰਿਵਾਰ ਦੀ ਨਹੀਂ ਪਤਾ ਲੱਗਾ ਕਿ ਇਹ ਇਹਨਾਂ ਦਾ ਪਰਿਵਾਰ ਕੌਣ ਹੈ, ਕਿਉਂਕਿ ਇਹ ਪੁਲਿਸ ਪ੍ਰਸ਼ਾਸਨ ਹੀ ਪਤਾ ਕਰੇਗੀ ਵੀ ਕਿਸ ਦੀ ਇਹ ਬਾਡੀ ਸੀ, ਕਿੱਥੋਂ ਦਾ ਇਹ ਰਹਿਣ ਵਾਲਾ ਸੀ। ਪਰ ਇੰਨਾ ਦੱਸਿਆ ਜਾ ਰਿਹਾ ਅੰਬਾਲੇ ਦੇ ਤਕਰੀਬਨ SYL ਨਹਿਰ ਦੇ ਵਿੱਚੋਂ ਰਿੜਦਿਆਂ ਹੋਇਆਂ ਇਹ ਕਿਰਮਚ SYL ਨਹਿਰ ਦੇ ਵਿੱਚ ਜਿਹੜੀ ਲਾਸ਼ ਹੁਣ ਕੱਢੀ ਗਈ ਹੈ, ਐਂਬੂਲੈਂਸ ਦੇ ਵਿੱਚ ਰੱਖ ਦਿੱਤੀ ਗਈ ਹੈ। ਗੋਤਾਖੋਰ ਪ੍ਰਗਟ ਸਿੰਘ ਜਿਹੜੇ ਕਿ ਲਗਾਤਾਰ 24 ਸਾਲਾਂ ਤੋਂ ਸੇਵਾਵਾਂ ਕਰ ਰਹੇ ਨੇ, ਅੱਜ ਉਹਨਾਂ ਦੇ ਵੱਲੋਂ 18ਵੀਂ, ਇੱਕ ਮਹੀਨੇ ਦੇ ਵਿੱਚ 18ਵੀਂ ਲਾਸ਼ ਜਿਹੜੀ ਉਹ ਕੱਢੀ ਗਈ। ਹਾਲਾਂਕਿ ਜੇ ਤੁਹਾਨੂੰ ਦੱਸਣਾ ਚਾਹੀਏ ਤਾਂ 18 ਮਗਰਮੱਛ ਜਿਹੜੇ ਕਿ ਜਿੰਦੇ ਉਹਨਾਂ ਨੇ ਫੜੇ, ਤਕਰੀਬਨ ਜੋ ਕਿ 7, 8-8 ਫੁੱਟ ਦੇ, 10-10 ਫੁੱਟ ਦੇ ਲੰਬੇ ਹੁੰਦੇ ਸੀ, ਉਹ ਵੀ ਇਹਨਾਂ ਨੇ ਕੱਢੇ ਆ। ਦੇਖੋ ਤੁਸੀਂ, ਪਰ ਗੰਦਗੀ ਜਿਹੜੀ ਇਸ ਵਕਤ ਦਿਖਾ ਰਹੇ ਹਾਂ ਤੁਹਾਨੂੰ SYL ਨਹਿਰ ਦੇ ਵਿੱਚ ਕਿੰਨੀ ਜ਼ਿਆਦਾ ਹੈਗੀ ਆ। ਲਾਸ਼ਾਂ ਲਗਾਤਾਰ ਜਿਹੜੀਆਂ ਕਿ ਨਹਿਰਾਂ ਦੇ ਵਿੱਚੋਂ ਕੱਢੀਆਂ ਜਾਂਦੀਆਂ ਨੇ। ਅਸੀਂ ਦੇਖ ਰਹੇ ਦਰਸ਼ਕਾਂ ਨੂੰ, ਦੋਸਤਾਂ ਨੂੰ ਵੀ ਆਪਣੇ ਇੱਕ ਫੇਸਬੁੱਕ ਦੇ ਜ਼ਰੀਏ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜੇ ਤੁਹਾਡੇ ਘਰਾਂ ਦੇ ਵਿੱਚ ਕੋਈ ਵੀ ਛੋਟੇ-ਮੋਟੇ ਝਗੜੇ ਹੁੰਦੇ ਨੇ ਤਾਂ ਉਹਨੂੰ ਝਗੜੇ ਨੂੰ ਇੰਨਾ ਵੱਡਾ ਨਾ ਬਣਾਓ ਕਿ ਤੁਹਾਨੂੰ ਸੁਸਾਈਡ ਕਰਨਾ ਪੈ ਜਾਵੇ, ਤਾਂ ਆਪਣੀ ਜ਼ਿੰਦਗੀ ਤਾਂ ਤੁਸੀਂ ਤਬਾਹ ਕਰ ਲੈਂਦੇ ਹੋ, ਪਰਿਵਾਰ ਨੂੰ ਬਹੁਤ ਵੱਡਾ ਜਿਹੜਾ ਕਿ ਸਦਮਾ ਭੁਗਤਣਾ ਪੈਂਦਾ, ਪਰਿਵਾਰ ਫਿਰ ਭੁਗਤਦਾ, ਤੁਸੀਂ ਤਾਂ ਆਪਣੀ ਜਾਨ ਗਵਾ ਜਾਂਦੇ ਹੋ। ਪਰ ਇਹੀ ਗੋਤਾਖੋਰ ਪ੍ਰਗਟ ਸਿੰਘ ਵੱਲੋਂ ਵੀ ਮੈਸੇਜ ਦਿੱਤਾ ਜਾਂਦਾ ਆ ਕਿ ਇਦਾਂ ਨਾ ਕੀਤਾ ਜਾਵੇ, ਆਪਣੀ ਜ਼ਿੰਦਗੀ ਨੂੰ ਨਾ ਗਵਾਇਆ ਜਾਵੇ। ਸੁਸਾਈਡ ਕੇਸ ਜਿਹੜੇ ਲਗਾਤਾਰ ਵੱਧ ਰਹੇ ਨੇ। ਤੂੰ ਬੋਲ, ਤੂੰ ਬੋਲਣਾ ਹੁਣ। ਹਾਏ, ਮੇਰੇ ਲੱਗਾ ਹੋਇਆ ਸੀ, ਦੋ ਦੋ ਇਕੱਠੇ ਕਰਦੇ।
ਤੁਸੀਂ ਦੇਖੋ, ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਲਾਈਵ।
ਦੇਖੋ ਵੀਰ ਜੀ ਸਾਡੇ ਬਹੁਤ ਸੇਵਾਵਾਂ ਕਰਦੇ ਨੇ। ਵੀਰ ਜੀ, ਕੀ ਕਹਿਣਾ ਚਾਹੋਗੇ?
ਬਸ ਜੀ।
ਤੁਸੀਂ ਸੇਵਾ ਦੇ, ਤੁਸੀਂ ਡਰਾਈਵਰੀ ਵੀ ਕਰਦੇ ਹੋ, ਸਮਾਂ ਕੱਢ ਕੇ ਇੱਥੇ, ਹਨਾ, ਆਪਣਾ ਫਿਰ ਇਸ ਲਾਸ਼ਾਂ ਦੀ ਸੇਵਾ ਵੀ ਕਰਦੇ ਹੋ ਪ੍ਰਗਟ ਸਿੰਘ ਵੀਰ ਨਾਲ, ਕੀ ਕਹਿਣਾ?
ਜਦੋਂ ਆਪਾਂ ਗੋਤਾਖੋਰ ਪ੍ਰਗਟ ਸਿੰਘ ਭਾਣਜਾ ਵੀ ਨੇ ਮੇਰੇ, ਜਦੋਂ ਆਪਾਂ ਇੱਧਰ ਵੇਹਨੇ ਆ ਨਾ ਤੇ ਆਟੋਮੈਟਿਕ ਹੌਸਲਾ ਜੋ ਅੰਦਰੋਂ ਆ ਜਾਂਦਾ ਹੈ, ਯਾਰ ਜਦੋਂ ਇਹ ਲੱਗਾ ਹੈ, ਅਕਸਰ ਆਪਾਂ ਨਾਲ ਆਏ ਆ ਤੇ ਆਪਾਂ ਕਿਉਂ ਨਹੀਂ ਇਹ ਕਰ ਸਕਦੇ? ਆਪਾਂ ਯਾਰ ਹੋਰ ਸਭ ਕੁਝ ਕਰਨੇ, ਹੋਰ ਕੋਈ ਵੀ ਕੰਮ ਹੋਵੇ, ਖਾਣ ਪੀਣ ਨੂੰ ਭੱਜ ਪਈਦਾ ਹੈ, ਹੋਰ ਕਿਸੇ ਪਾਸੇ ਭੱਜ ਪਈਦਾ, ਤੇ ਆਪਾਂ ਸੇਵਾ ਕਿਉਂ ਨਹੀਂ ਕਰ ਸਕਦੇ? ਬਿਲਕੁਲ। ਆਪਾਂ ਗੁਰੂ ਘਰ ਜਾ ਕੇ ਸੇਵਾ ਕਰਨੇ ਆ, ਬਰਤਨ ਵੀ ਮਾਂਜਦੇ ਆ, ਹੋਰ ਵੀ ਕੰਮ ਹੁੰਦੇ ਨੇ। ਇਹ ਵੀ ਇੱਕ ਸੇਵਾ ਹੈ, ਉਹ ਅਲੱਗ ਸੇਵਾ ਹੈ, ਇਹ ਅਲੱਗ ਸੇਵਾ ਹੈ, ਲੇਕਿਨ ਇਹ ਜੋ ਮਨੁੱਖਤਾ ਦੀ ਸੇਵਾ ਹੈ, ਸਭ ਤੋਂ ਵੱਡੀ ਸੇਵਾ ਹੈ। ਜਦੋਂ ਡੈੱਡ ਬੋਡੀ ਨੂੰ ਵੇਖਿਆ, ਕੀੜੇ ਪਏ ਹੁੰਦੇ ਨੇ, ਜਦੋਂ ਕੀੜੇ ਚੱਲ ਜਾਂਦੇ ਨੇ, ਮੈਂ ਕਹਿਣਾ ਨਹੀਂ ਚਾਹੁੰਦਾ ਤੁਹਾਡੇ ਚੈਨਲ ਦੇ ਥਰੂ, ਪਰ ਜਦੋਂ ਕੀੜੇ ਚੱਲ ਜਾਂਦੇ ਨੇ, ਜੀਵ ਅੰਦਰ ਚੱਲ ਜਾਂਦੇ ਨੇ, ਤੇ ਉਹਦਾ ਪਰਿਵਾਰ ਵਾਲਾ ਹੁੰਦਾ ਨਾ, ਜਿਹਦਾ ਮੈਂਬਰ ਹੁੰਦਾ, ਉਹ ਵੀ ਕਹਿੰਦਾ, "ਇੱਕ ਮਿੰਟ ਰੁਕ ਜਾ, ਮੈਂ ਆ ਗਿਆ।" ਜਦੋਂ ਪਤਾ ਹੈ ਵੀ ਹੱਥ ਨਹੀਂ ਲੱਗ ਸਕਦਾ ਤੇ ਫੋਨ ਲੈ ਕੇ ਉਹ ਪਰੇ ਜਾਂਦਾ ਹੈ। ਤੇ ਜਦੋਂ ਕੋਈ ਇਹਦਾ ਨਹੀਂ ਹੁੰਦਾ, ਫਿਰ ਉਦੋਂ ਅਸੀਂ ਨੇੜੇ ਲੱਗਨੇ ਆਂ, ਆਖੀਦਾ, "ਯਾਰ ਚੱਲ ਇਹ ਨਹੀਂ ਤੇ ਅਸੀਂ ਤੇ ਹੈਗੇ ਆਂ।" ਬਿਲਕੁਲ। ਤੇ ਪੂਰੀ ਕੋਸ਼ਿਸ਼ ਕਰੀਦੀ ਹੈ, ਸਹਿਯੋਗ ਪੂਰਾ ਦੇਈਦਾ ਪ੍ਰਗਟ ਸਿੰਘ ਨੂੰ, ਨਾਲ ਮੁੰਡਾ ਵੀ ਹੈ ਮੇਰਾ ਅੰਗਰੇਜ਼ ਸਿੰਘ।
ਵਾਹ, ਹਾਂ ਦੇਖੋ, ਪੁੱਤ ਵੀ ਆਪਣਾ ਆਇਆ ਹੋਇਆ ਵੀਰ ਦਾ, ਹਨਾ। ਤੇ ਦੇਖੋ ਪਿਓ ਪੁੱਤ ਵੀ ਨਾਲ ਸੇਵਾ ਕਰਾ ਰਹੇ ਵੀਰ ਨਾਲ, ਹਨਾ। ਇਹ ਪੂਰਾ ਪਰਿਵਾਰ ਹੀ ਮਤਲਬ ਕਿ ਸਮਰਪਿਤ ਹੈ ਇਸ ਸੇਵਾ ਨੂੰ, ਹਨਾ। ਤੇ ਬੜੀ ਵਧੀਆ ਗੱਲ ਹੈ। ਪੁਲਿਸ ਮੁਲਾਜ਼ਮ ਵੀਰ ਸਾਡੇ ਆਏ ਸੀ, ਆਹ ਵੀਰ ਵੀ ਸਾਡੇ ਇੱਥੇ ਆਏ ਸੀ ਤੇ ਨਾਲ ਬਹੁਤ ਵਧੀਆ ਕੰਮ ਕਰ ਰਹੇ ਆ, ਕਿਉਂਕਿ ਜਿਹਦਾ ਕੋਈ ਨਹੀਂ ਹੁੰਦਾ, ਉਹਦਾ ਲਵਾਰਸ ਦੇ ਵਾਰਸ ਬਣਦੇ ਆ ਆਪਣੇ ਆਪ ਲਾਸ਼ਾਂ ਨੂੰ, ਹਨਾ ਵੀਰ ਜੀ। ਫਿਰ ਉਹਨਾਂ ਦਾ ਸੰਸਕਾਰ ਵੀ ਵਗੈਰਾ ਕਈ ਵਾਰ ਕਰਨਾ ਪੈਂਦਾ।
ਕੋਸ਼ਿਸ਼ ਕਰੀਦੀ ਕਿ ਇਹਦਾ ਪਰਿਵਾਰ ਮਿਲ ਜਾਏ, ਅਗਰ ਜੇ ਨਹੀਂ ਮਿਲਦੀ ਤੇ ਫਿਰ ਆਪਾਂ ਇਹਨਾਂ ਨੂੰ ਸੰਸਕਾਰ ਵੀ ਕਰੀਦਾ ਹੈ। ਜਿਹੜਾ ਵੀ ਧਰਮ ਦਾ ਹੋਇਆ, ਉਸੇ ਧਰਮ ਦੇ ਨਾਲ ਆਪਣੀ ਸੇਵਾ ਨਿਭਾਈ ਜਾਂਦੀ, ਚਾਹੇ ਉਹ ਕਿਸੇ ਵੀ ਧਰਮ ਦਾ ਹੋਵੇ।
ਭਾਜੀ, ਕਿਵੇਂ ਹੱਥ ਪਾਉਂਦੇ ਸੀ? ਨਹੀਂ, ਹਮੇਸ਼ਾ ਸਮੈਲ ਬੜੀ ਆਉਂਦੀ, ਪਰ ਖੜ੍ਹ ਨਹੀਂ ਹੁੰਦਾ।
ਬਸ ਜੀ, ਅਸੀਂ ਆਪਣੇ ਆਪ ਨੂੰ ਵੇਖ ਕੇ ਚੱਲੀਦਾ ਹੈ। ਜਦੋਂ ਅਸੀਂ ਆਪਣਾ ਆਪ ਵੇਹਨੇ ਆ ਨਾ ਵੀ ਸਾਡੇ ਨਾਲ ਖੁਰੇ ਕੱਲ੍ਹ ਨੂੰ ਕੀ ਬਣਨਾ ਹੈ, ਪਤਾ ਨਹੀਂ ਕੱਪੜਾ ਵੀ ਮਿਲਣਾ ਹੈ ਕਿ ਨਹੀਂ। ਜਦੋਂ ਇਹ ਚੀਜ਼ ਸੋਚੀਏ ਕਿ ਆਪਾਂ ਆਦਮੀ ਇੱਕਦਮ ਹੀ, ਸਾਡਾ ਇੱਕਦਮ ਦੇ ਅਸੀਂ ਪ੍ਰਾਹੁਣੇ ਆ, ਅਸੀਂ ਦੂਜੇ ਤੋਂ ਗੁਰੇਜ਼ ਕਿਉਂ ਕਰੀਏ? ਕੋਈ ਗੱਲ ਨਹੀਂ ਜੀ।
ਬਿਲਕੁਲ, ਬਹੁਤ ਬਹੁਤ ਧੰਨਵਾਦ।
ਸਤਿਗੁਰੂ ਨੇ ਸੇਵਾ ਦਿੱਤੀ ਹੈ। ਬਿਲਕੁਲ। ਉਹ ਆਪਣਾ ਬਲਵਿੰਦਰ ਸਿੰਘ ਵਿਰਕ ਪੇਜ ਵੀ ਹੈ, ਬਲਵਿੰਦਰ ਸਿੰਘ ਵਿਰਕ ਨਾਂ ਹੈ।
ਬਿਲਕੁਲ, ਜਰੂਰ ਵੀਰ ਨੂੰ ਫੋਲੋ ਕਰ ਲਓ, ਹਨਾ। ਇਹਨਾਂ ਦਾ ਫੋਲੋ ਕਰੋ ਪੇਜ ਤੇ ਨਾਲ ਵੀਰ ਦਾ ਸਪੋਰਟ ਕਰੋ। ਆਹ ਪ੍ਰਗਟ ਸਿੰਘ ਗੋਤਾਖੋਰ ਦਾ ਤੁਹਾਨੂੰ ਦਿਖਾ ਦਿੰਦੇ ਆ। ਇਹ ਗੱਡੀ ਸਪੈਸ਼ਲੀ ਗੱਡੀ ਇਹਨਾਂ ਦੀ, ਹਨਾ। ਇਹ ਇਹਨਾਂ ਨੇ ਸੇਵਾ ਦੇਖੋ, ਪੁਲਿਸ ਵੱਲੋਂ ਵੀ ਇਹਨਾਂ ਨੂੰ ਸਨਮਾਨਿਤ ਕੀਤਾ ਜਾਂਦਾ ਵੀਰ ਨੂੰ, ਹਨਾ। ਇਹ ਮਗਰਮੱਛ ਫੜਦੇ ਰਹੇ ਨੇ, ਸਾਰਾ ਕੁਝ ਇਹਨਾਂ ਦਾ, ਮਤਲਬ ਕਿ ਸਾਰੀ ਸੇਵਾਵਾਂ ਨਿਭਾਉਂਦੇ ਨੇ। ਜਰੂਰ ਵਾਹਿਗੁਰੂ ਭਲੀ ਕਰੇ, ਇਹੋ ਜਿਹੇ ਵੀਰਾਂ ਨੂੰ ਚੜ੍ਹਦੀ ਕਲਾ ਬਖਸ਼ੇ, ਕਿਹੜੀ ਆਪਣੀ ਹਿੰਮਤ ਕਰਦੇ ਆ। ਵੀਰ ਜੀ ਡਰਾਈਵਰ ਆ, ਦੇਖੋ ਗੱਡੀ ਚਲਾ ਕੇ ਆਏ, ਨਾਲ ਲਾਸ਼ ਕੱਢ ਕੇ ਚੱਲੇ ਆ। ਬੜੀ ਵਧੀਆ ਗੱਲ ਆ। ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਲਾਈਵ ਤਸਵੀਰਾਂ ਤੁਹਾਨੂੰ ਦਿਖਾਤੀਆਂ ਤੇ ਇਹ ਨਹਿਰ ਆ ਜਿਹੜੀ ਤੁਹਾਨੂੰ ਦਿਖਾਈ ਆ, ਤੇ ਜਰੂਰ ਲਾਈਵ ਨੂੰ ਸ਼ੇਅਰ ਕਰ ਦਿਓ, ਲੋਕਾਂ ਤੱਕ ਮੈਸੇਜ ਕਰਿਓ ਕਿ ਵੀ ਇਵੇਂ ਦੀ ਹਰਕਤਾਂ ਨਾ ਕਰਨ, ਨਾ ਸੁਸਾਈਡ ਕਰਨ। ਇਹੋ ਜਿਹੇ ਪਰਿਵਾਰਾਂ ਨੂੰ, ਆਪਣਾ ਪਰਿਵਾਰਾਂ ਨੂੰ ਛੱਡ ਕੇ ਤੁਸੀਂ ਇਦਾਂ ਦੇ ਕਦਮ ਚੁੱਕਦੇ ਹੋ ਤੇ ਪਿੱਛੇ ਬਹੁਤ ਕੁਝ ਹੁੰਦਾ, ਤੁਹਾਡੀ ਲਾਸ਼ ਪਤਾ ਨਹੀਂ ਕਿੱਥੇ ਮਿਲਦੀ ਆ। ਤੇ ਇਹੋ ਜਿਹੇ ਕੰਮ ਨਾ ਕੀਤੇ ਜਾਣ ਤੇ ਚੰਗੀ ਗੱਲ ਆ। ਇਹ ਨਹਿਰਾਂ ਦੇਖੋ ਤੁਸੀਂ ਕਿਤੇ ਗੰਦ ਨਾਲ ਭਰੀਆਂ ਪਈਆਂ ਨੇ SYL। ਤੇ ਚੰਗਾ ਵੀਰ ਜੀ, ਸਨੇਕ ਮੈਨ ਵੀ ਸਾਡੇ ਚੱਲ ਪਏ ਆ। ਧੰਨਵਾਦ ਵੀਰ ਜੀ, ਬਹੁਤ ਬਹੁਤ ਧੰਨਵਾਦ। ਓਕੇ, ਜੁੜੇ ਰਹੋ, ਪੇਜ ਨੂੰ ਲਾਈਕ ਔਰ ਸ਼ੇਅਰ ਕਰਿਓ। ਵਾਹਿਗੁਰੂ।